ਦੇਖੋ ਜੀ, ਸਾਡਾ ਪਰਿਵਾਰ ਹੀ ਪਹਿਲੋਂ ਤੋਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉੱਤੇ ਗੁਰੂ ਸਾਹਿਬ ਤੇ ਵਿਸ਼ਵਾਸ ਦੇ ਨਾਲ ਹੀ ਚੱਲ ਰਹੇ ਹਾਂ। ਕਿ ਜਦੋਂ ਜਿਵੇਂ ਕਹਿੰਦੇ ਹੁੰਦੇ ਪਰਿਵਾਰ ਦੇ ਸੰਸਕਾਰ ਹੁੰਦੇ, ਉਹਦੇ ਮੁਤਾਬਕ ਬੱਚਿਆਂ ਨੂੰ ਵੀ।
ਜੇ ਇੱਕ ਮੈਂ ਤੁਸੀਂ ਨਾਲ ਆਏ ਨੇ ਨੋਮੀਨੇਸ਼ਨ ਫਾਈਲ ਕਰਨ, ਉਹਨਾਂ ਦੇ ਰਿਸ਼ਤੇਦਾਰ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ amritpalsingh ਹੋਰਾਂ ਨਾਲ ਕਾਫੀ ਦੇਰ ਵਿਚਰੇ ਹੋ, ਉਹਨਾਂ ਦੇ ਪਰਿਵਾਰ ਦੇ ਸਦੱਸਿਆ ਹੈਗੇ ਹੋ।
ਮੈਂ ਉਹਨਾਂ ਦਾ ਚਾਚਾ ਜੀ।
ਅੱਛਾ ਜੀ, ਕੀ ਅੰਮ੍ਰਿਤਪਾਲ ਹੋਰਾਂ ਨਾਲ ਕੀ ਗੱਲ ਹੋਈ ਹੈ elections ਨੂੰ ਲੈ ਕੇ, ਕਿੱਦਾਂ ਤੁਸੀਂ ਦੇਖਦੇ ਹੋ ਕਿ ਕੀ ਮੁੱਦੇ ਰਹਿਣਗੇ?
ਤੁਹਾਡਾ ਬਹੁਤ ਬਹੁਤ ਧੰਨਵਾਦ, ਤਾਂ ਸਾਨੂੰ ਸਮਾਂ ਦਿੱਤਾ। ਅੰਮ੍ਰਿਤਪਾਲ ਦੇ ਨਾਲ ਮੇਰੀ ਤਿੰਨ ਚਾਰ ਵਾਰ ਮੁਲਾਕਾਤ ਹੋ ਚੁੱਕੀ ਆ ਲਗਾਤਾਰ। ਉਹ ਬਹੁਤ ਪਹਿਲੋਂ ਵੀ ਸੰਗਤਾਂ ਦੇ ਜੋ ਹੁਕਮ ਅਨੁਸਾਰ ਹੀ ਜੋ ਉੱਥੋਂ ਆਪਣਾ ਦੁਬਈ ਚੋਂ ਵੀ ਕੰਮ ਛੱਡ ਕੇ ਆਏ ਸੀਗੇ, ਉਹਨਾਂ ਜਦੋਂ ਪੰਜਾਬ ਦੀ ਜਿਹੜਾ ਪੰਜਾਬ ਦੇ ਮਾਹੌਲ ਨੂੰ ਵੇਖਿਆ, ਪੰਜਾਬ ਦੇ ਵਿੱਚ ਨਸ਼ੇ ਕਿਵੇਂ ਉਹਦਾ ਦਰਿਆ ਵਗ ਰਿਹਾ, ਜਿਹੜੇ ਪ੍ਰਵਾਸ ਹੋ ਰਿਹਾ ਵਾ, ਬੇਅਦਬੀਆਂ ਦੇ ਮੁੱਦੇ 'ਤੇ ਕੋਈ ਫੈਸਲਾ ਨਹੀਂ ਕਰ ਰਹੀ ਸਰਕਾਰਾਂ, ਸਹੁੰ ਚੁੱਕ ਚੁੱਕ ਕੇ ਮੁੱਕਰ ਰਹੀਆਂ ਵਾ। ਤੇ ਉਹ ਤੋਂ ਜਦੋਂ ਕਿ ਪੰਜਾਬ 'ਚ ਆਏ ਤੇ ਜਦੋਂ ਉਹਨਾਂ ਨੇ ਆ ਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਵਹੀਰ ਸ਼ੁਰੂ ਕੀਤੀ, ਆਪ ਅੰਮ੍ਰਿਤ ਛਕਿਆ ਤੇ ਬਹੁਤ ਸਾਰੇ ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੇ। ਤੇ ਉਹ ਦੇਖੋ ਕਿੰਨੀਆਂ ਮਾਵਾਂ ਸਾਡੇ ਕੋਲ ਉੱਥੇ ਆਉਂਦੀਆਂ ਸੀ, ਤਰਲੇ ਲੈਂਦੀਆਂ ਕਿ ਸਾਡਾ ਪੁੱਤ ਬਚਾਓ, ਇੱਥੇ ਰੱਖ ਲਓ, ਸਾਡੇ ਕੋਲ ਤਾਂ ਇੰਨੀ ਜਗ੍ਹਾ ਹੀ ਨਹੀਂ ਹੈਗੀ ਕਿ ਉਹਨਾਂ ਨੂੰ ਅਸੀਂ ਇੱਥੇ ਅਕਮੋਡੇਸ਼ਨ ਦੇ ਸਕੀਏ। ਤੇ ਫਿਰ ਵੀ ਉਹ ਆਉਂਦੇ ਸੀ, ਪਤਾ ਨਹੀਂ ਉਹਨਾਂ ਕੋਲ ਕੀ ਵਾਹਿਗੁਰੂ ਦੀ ਕਿਰਪਾ ਸੀ ਕਿ ਜਿਹਨੂੰ ਇੱਕ ਵਾਰ ਕਹਿ ਦਿੰਦੇ ਸੀ ਕਿ ਤੁਸੀਂ ਭਾਈ ਹੁਣ ਨਸ਼ਾ ਨਹੀਂ ਲੈਣਾ, ਆਪਾਂ ਕੋਈ ਨਸ਼ਾ ਵਧੀਆ ਕਰੀਏ, ਕੋਈ ਗੁਰੂ ਦੇ ਨਾਮ ਦਾ ਕੋਈ ਅਮਲ ਹੋਵੇ ਆਪਾਂ ਨੂੰ, ਇਹ ਇਹੋ ਜਿਹੇ ਨਸ਼ੇ ਤੋਂ ਉਹ ਆਪੇ ਹੀ ਛੱਡ ਜਾਂਦੇ। ਨਹੀਂ ਤੇ ਆਪਾਂ ਤਾਂ ਦੇਖਿਆ ਵੀ ਵੱਡੇ ਵੱਡੇ ਸੈਂਟਰਾਂ 'ਚ ਪੈਸੇ ਖਰਚ ਕੇ ਲੋਕ ਆ ਜਾਂਦੇ, ਕੋਈ ਨਸ਼ਾ ਨਹੀਂ ਛੱਡਦਾ ਹੈਗਾ। ਤੇ ਇਸ ਕਰਕੇ ਅਸੀਂ ਜਦੋਂ ਸੰਗਤਾਂ ਦਾ ਸੁਨੇਹਾ ਦਿੱਤਾ ਸੀ ਉੱਥੇ ਜਾ ਕੇ ਕਿ ਜ਼ਿਆਦੀਆਂ ਲੋਕਾਂ ਦੀ ਮੰਗ ਹੈ ਕਿ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨੀ ਚਾਹੀਦੀ ਆ, ਤੇ ਉਹਨਾਂ ਨੇ ਇੱਕ ਵਾਰਾਂ ਤੇ ਉਹਨਾਂ ਨੇ ਕਿਹਾ ਸੀ ਨਹੀਂ ਮੈਂ ਇਲੈਕਸ਼ਨ ਨਹੀਂ ਲੜਨੀ, ਇਲੈਕਸ਼ਨ ਦੇ ਸਿਸਟਮ ਦੇ ਵਿੱਚ ਜਿਹੜਾ ਅਜੇ ਜਿੰਨੇ ਵੀ ਲੋਕਾਂ ਯਤਨ ਕੀਤੇ ਹੈਗੇ ਆ ਵੀ ਉਹ ਉਹਦੇ ਵਿੱਚ ਕਾਮਯਾਬ ਨਹੀਂ ਹੋਏ। ਪਰ ਦੁਬਾਰਾ ਫੇਰ ਸਾਨੂੰ ਜਾਣਾ ਪਿਆ ਕਿ ਨਹੀਂ, ਉਹ ਕਹਿੰਦੇ ਤੁਸੀਂ ਜ਼ਰੂਰ ਕਰੋ। ਫਿਰ ਉਹਨਾਂ ਕਿਹਾ ਮੈਂ ਸੰਗਤਾਂ ਵਾਸਤੇ, ਪੰਜਾਬ ਵਾਸਤੇ, ਸਿੱਖੀ ਵਾਸਤੇ ਪਹਿਲੋਂ ਵੀ ਚਿੰਤਤ ਸੀ, ਜੇ ਸੰਗਤਾਂ ਕਹਿ ਰਹੀਆਂ ਤਾਂ ਫਿਰ ਉਹਨਾਂ ਨੇ ਹਾਂ ਕਰ ਦਿੱਤੀ ਵੀ ਤੁਸੀਂ ਜਿਹੜਾ ਮੇਰੇ ਵੱਲੋਂ ਉਹਨਾਂ ਨੂੰ ਕਹਿ ਦਿਓ ਕਿ ਮੈਂ ਲੜਾਂਗਾ, ਉਹਨਾਂ ਦੇ ਹੁਕਮ ਅੱਗੇ ਸਿਰ ਨਿਵਾਉਣਾ।
ਬਿਲਕੁਲ, ਤੁਸੀਂ ਉਹਨਾਂ ਦੇ ਚਾਚਾ ਜੀ ਹੋ, ਬਚਪਨ 'ਚ ਤੁਸੀਂ ਸਾਰਾ ਉਹਨਾਂ ਨੂੰ ਦੇਖਿਆ ਹੋਣਾ ਕਿ ਬਚਪਨ 'ਚ ਹੀ ਇਸ ਤਰ੍ਹਾਂ ਉਹਨਾਂ ਦੇ ਮਨ 'ਚ ਸਿੱਖੀ ਪ੍ਰਤੀ ਜਾਂ ਕੌਮ ਪ੍ਰਤੀ ਇਸ ਤਰ੍ਹਾਂ ਦੀ ਭਾਵਨਾ ਸੀ?
ਦੇਖੋ ਜੀ, ਸਾਡਾ ਪਰਿਵਾਰ ਹੀ ਪਹਿਲੋਂ ਤੋਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉੱਤੇ ਗੁਰੂ ਸਾਹਿਬ ਤੇ ਵਿਸ਼ਵਾਸ ਦੇ ਨਾਲ ਹੀ ਚੱਲ ਰਹੇ ਹਾਂ। ਕਿ ਜਦੋਂ ਜਿਵੇਂ ਕਹਿੰਦੇ ਹੁੰਦੇ ਪਰਿਵਾਰ ਦੇ ਸੰਸਕਾਰ ਹੁੰਦੇ, ਉਹਦੇ ਮੁਤਾਬਕ ਬੱਚਿਆਂ ਨੂੰ ਵੀ ਜਿਹੜਾ ਵਾ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ। ਤੇ ਇਸ ਕਰਕੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਬੱਚਿਆਂ ਨੂੰ ਚੰਗੀ ਪੜ੍ਹਾਈ ਦਿੱਤੀ ਜਾਵੇ, ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਜਾਣ, ਆਪਣੇ ਵਿਰਸੇ ਤੋਂ ਜਾਣੂ ਕਰਾਇਆ ਜਾਵੇ। ਇਹ ਸਾਡਾ ਪਹਿਲੋਂ ਤੋਂ ਹੀ ਸਾਡੇ ਭਾਈ ਸਾਹਿਬ ਨੇ ਤੇ ਇਹ ਨਹੀਂ ਕਿ ਸਾਡੇ ਬੱਚਿਆਂ ਨੂੰ ਹੀ, ਬਹੁਤ ਬੱਚੇ ਜਿਹਨੇ ਸਕੂਲਾਂ ਨੂੰ ਵੀ ਨਿਲ ਸਕੂਲਾਂ ਨੇ ਨਿਲ ਕਰ ਦਿੱਤੇ, ਉਹਨਾਂ ਨੂੰ ਵੀ ਪੰਜਾਬੀ ਪੜ੍ਹਾਈ ਆ।
ਇਹ ਭਾਈ ਸਾਹਿਬ ਨੇ, ਤੇ ਉਹ ਪੰਜਾਬੀ ਏਡੀ ਵਧੀਆ ਪੜ੍ਹ ਗਏ ਆ ਕਿ ਮੇਰਾ ਖਿਆਲ ਖੁਦ ਇਹਨਾਂ ਨੂੰ ਲਿਖਣ 'ਚ ਭਾਵੇਂ ਮੁਸ਼ਕਿਲ ਆਵੇ, ਉਹ ਬਹੁਤ ਵਧੀਆ ਬਣਿਆ। ਇਸ ਕਰਕੇ ਸਾਡਾ ਤੇ ਪੰਜਾਬ ਨੂੰ ਇਹ ਹੈਗਾ ਕਿ ਪੰਜਾਬ ਦੇ ਅਮਨ ਸ਼ਾਂਤੀ ਹੋਵੇ, ਭਾਈਚਾਰਾ ਬਣਿਆ ਰਹੇ, ਪੰਜਾਬ ਤਰੱਕੀ ਕਰੇ। ਪੰਜਾਬ ਦਾ ਜਿੱਦਾਂ ਪਹਿਲਾਂ ਸਿਖਰਾਂ 'ਤੇ ਨਾਂ ਸੀ, ਉਸੇ ਤਰ੍ਹਾਂ ਪੰਜਾਬ ਜਿਹੜਾ ਵਾ ਉਹ ਵਸਦਾ ਰਹੇ ਤੇ ਗੁਰੂਆਂ ਦੇ ਨਾਂ ਦੇ ਉੱਤੇ ਪੰਜਾਬ ਦੀ ਜਿਹੜੀ ਆ ਸ਼ੋਭਾ ਹੋਵੇ। ਲੋਕ ਜਿੱਦਾਂ ਇੱਧਰ ਨਾਂ ਲੈਣ ਤੋਂ ਡਰਦੇ ਕਿ ਉੱਥੇ ਕਿਉਂ ਜਾਣਾ, ਆਪਾਂ ਬਾਹਰ ਨਿਕਲ ਚੱਲੀਏ। ਇੱਥੇ ਪੰਜਾਬ 'ਚ ਆਉਣ ਲੋਕੀ, ਆ ਕੇ ਇੱਥੇ ਸਮਾਂ ਮੰਗਿਆ ਕਰਨ, ਅਸੀਂ ਪੰਜਾਬ 'ਚ ਜਾਣਾ ਘੁੰਮਣ, ਕੋਈ ਕੋਈ ਕਿਸੇ ਨੂੰ ਡਰ ਨਾ ਹੋਵੇ।
ਅ, ਬਿਲਕੁਲ, ਇਹ ਸੀ ਮੇਰੇ ਨਾਲ ਅ, ਜਿਹੜੇ amritpalsingh ਦੇ ਚਾਚਾ ਜੀ, ਅ, ਜਿਨ੍ਹਾਂ ਨੇ ਕਿਹਾ ਕਿ ਪ੍ਰਚਾਰ ਲਗਾਤਾਰ ਜਿਹੜਾ ਕੀਤਾ ਜਾ ਰਿਹਾ, ਲੇਕਿਨ ਉਹਨਾਂ ਦੇ ਜਿਸ ਤਰ੍ਹਾਂ ਫਾਦਰ ਨਾਲ ਵੀ ਸਾਡੀ ਗੱਲ ਹੋਈ, ਤਰਸੇਮ ਸਿੰਘ, ਜਿਨ੍ਹਾਂ ਦਾ ਕਹਿਣਾ ਸੀ ਅ, ਕਿ ਅ, ਜਿਹੜੇ ਪ੍ਰਚਾਰ ਕੀਤਾ ਜਾ ਰਿਹਾ, ਲੇਕਿਨ ਕੁਝ ਲੋਕ ਇਸ 'ਚ ਵਿਵਾਦ ਖੜਾ ਕਰਨਾ ਚਾਹੁੰਦੇ ਸੀ। ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਆਰਐਸਐਸ ਦੇ ਏਜੰਟ ਹੋਣ ਦੀ ਗੱਲ ਕੀਤੀ ਸੀ ਵਿਰਸਾ ਸਿੰਘ ਵਲਟੋਹਾ ਨੇ, ਉਹਨਾਂ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਅਕਾਲੀ ਦਲ ਨੇ ਵੀ ਭਾਜਪਾ ਨਾਲ ਕਾਫੀ ਦੇਰ ਗੱਠਜੋੜ ਅ, ਕੀਤਾ ਹੈ ਤੇ ਭਾਜਪਾ ਦਾ ਜਿਹੜਾ ਸਿੱਧਾ ਲਿੰਕ ਜਿਹੜਾ ਆਰਐਸਐਸ ਨਾਲ ਹੈ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।